ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲੂਣ ਕੱਟੀ ਤਾਜੀ ਸੂਈ ਵੀ ਤੇ ਪਲੂਣ ਬੈੜ ਦੋ ਦੰਦ, ਸੋ ਦੇਖਣ ਨੂੰ ਵੱਡੀ ਬਹੁਤ ਲੱਗਦੀ ਆ।
ਪਲੂਣ ਬੈੜ ਦੋ ਦੰਦ, ਦੋ ਦੰਦ ਮੇਮਣਾ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਵੀਰੇ?
ਨਾਮ ਵਧੀਆ ਵਧੀਆ, ਨਾਮ ਤੇ ਐਡਰੈਸ ਦੱਸ ਦਿਓ ਵੀਰ ਆਪਣਾ।
ਨਾਮ ਮੇਰਾ ਹਰਮਨ, ਪਿੰਡ ਮਾਣੂਕਾ, ਜ਼ਿਲ੍ਹਾ ਲੁਧਿਆਣਾ ਵੀਰੇ।
ਮੋਬਾਈਲ ਨੰਬਰ ਵੀਰ ਆਪਣਾ।
79736 71978,
79737
71978। ਇੱਕ ਨੰਬਰ ਹੋਰ ਆ 9471 50501,
9471, ਠੀਕ ਹੈ।
50501।
ਇਹ ਨੰਬਰ ਤੇ ਬੈਠ ਦੇਖ ਰਹੇ ਹਾਂ, ਪਹਿਲਾ ਸੂਆ ਹਨਾ, ਦੋ ਦੰਦ ਕਹਿਣ ਵਾਲੀ ਹੈ ਕਿ ਸੱਚੀ ਹੋਈ ਆ?
ਹਾਂ ਵੀਰੇ, ਆ ਜਾ ਵੀਰੇ, ਪਹਿਲਾਂ ਆਪਾਂ ਦੋ ਦੰਦ ਹੀ ਦਿਖਾ ਦਿੰਦੇ ਆ ਤੇ ਫੇਰ ਹੀ ਗੱਲ ਕਰਾਂਗੇ ਬਾਕੀ ਦਾ।
ਆਹਾ ਹਾ ਹਾ। ਸੋ ਆਹ ਦੇਖੋ ਜਮਾ ਵਿੱਚ ਵੀਰ ਐਡੀ ਬੈੜ ਦੇਖ ਕੇ ਕਹਿਣਗੇ ਜੀ ਇਹ ਬੈੜ ਬੁੱਢੀ ਆ ਗਈ ਜੀ, ਛੇਵਾਂ ਸੂਆ ਹੋਊ, ਸੱਤਵਾਂ ਸੂਆ ਹੋਊ। ਉਹ ਵੀਰ ਕਮੈਂਟ ਕਰ ਦਿੰਦੇ, ਉਹਨਾਂ ਨੂੰ ਦੰਦਾਂ ਦੀ ਵੈਲਿਊ ਨਹੀਂ ਪਤਾ ਹੁੰਦੀ। ਜਿਹੜੇ ਵੀਰਾਂ ਨੂੰ ਪਤਾ ਦੋ ਦੰਦ ਬੈੜ ਆ ਤੇ ਵੀਰੇ ਜਗਾੜ ਨੱਬ ਬਹੁਤ ਬੜਾ ਚੱਕੀ ਫਿਰਦੀ ਆ ਯਾਰ ਹਨਾ।
ਹਾਂ ਵੀਰੇ, ਹਜੇ ਵੀ ਇਹਦੇ 15 ਤਰੀਕ ਨੂੰ ਦਿਨ ਪੂਰੇ ਆ। ਕਰਮਾਂ ਵਾਲੀ ਆਪਣੇ ਕੋਲੇ ਖਣੀ ਜੀਜੂ ਲਾ ਜਵੇ, ਅੱਜ ਹੀ ਆਈ ਆ ਸੁਬਾਹ ਵੀਰੇ।
ਹਲੇ 3 ਦਿਨ ਤਾਂ ਦਿਨ ਪੂਰੇ ਹੋਣ ਚ ਬਾਕੀ ਪਏ ਆ।
ਹਾਂਜੀ, ਅੱਜ ਹੀ ਆਪਾਂ ਸੁਬਾਹ ਆਈ ਆ ਆਪਣੇ ਕੋਲੇ ਵੀਰੇ।
ਤੇ ਬਾਕੀ ਵੀਰੇ ਇੱਕ ਗੱਲ ਹੋਰ ਆ, ਵਿੱਚ ਵੀਰ ਕਹਿਣਗੇ ਹਲੇ ਲੇਵਾ ਹੋਰ ਆ, ਆਹ ਚੀਜ਼ ਦੇਖੋ ਲੇਵਾ ਸਟ੍ਰੈਚ ਆ ਜਮਾ ਹਨਾ।
ਹਾਂ, ਠੰਡੀ ਮਿੱਠੀ ਦਾ ਕੋਈ ਅੰਤ ਨਹੀਂ ਲਿਆ, ਭਾਵੇਂ ਆਏ ਇੱਥੋਂ ਥੱਲੋਂ ਦੀ ਨਿੰਗੀ ਚੱਲ, ਕੋਈ ਆਏ ਨਹੀਂ ਵੀ ਕੋਈ ਗਰਮ ਹੈ ਲੈ।
ਕਿਆ ਬਾਤਾਂ ਯਾਰ, ਅੱਜ ਦਾ ਦੁੱਖ ਤੋੜ ਸਵਾਦ ਆ ਗਿਆ ਵੀਡੀਓ ਬਣਾਉਣ ਦਾ ਜਮਾ ਯਾਰ। ਤੇ ਦੁੱਧ ਦਾ ਅੰਦਾਜ਼ਾ ਤਾਂ ਆਪਾਂ ਨੂੰ ਵੀ ਪਤਾ ਹੀ ਹੈ, ਜਿਹੜੇ ਦੇਖਣ ਵਾਲੇ ਉਹ ਸਭ ਦੱਸ ਦੇਣਗੇ
ਦੇਖ ਵੀਰੇ, ਅਸੀਂ ਆਪਾਂ ਕੋਈ ਨਹੀਂ ਦੁੱਧ ਕਹਿਣਾ, ਦੁੱਧ ਸੇਵਾ ਦਾ ਅਗਲੇ ਨੂੰ ਦਿਖੀ ਜਾਂਦਾ ਵੀ ਕਿੰਨਾ ਦਊਗੀ।
ਨਾ, ਕੋਈ 20 30 ਕਹਿਣਾ ਹੀ ਨਹੀਂ,
ਕਹਿਣਾ ਹੀ ਨਹੀਂ, ਕੁਛ ਵੀ ਨਹੀਂ ਕਹਿਣਾ, ਨਾ 40 ਨਾ 30 ਨਾ 20, ਦੁੱਧ ਅਗਲੇ ਦੀ ਸੇਵਾ ਦਾ।
ਕਿਉਂਕਿ ਤੂੰ ਨੋਟ ਦੇਖ ਲੈਣੇ ਆ ਤੇ ਮੂਹਰਲੇ ਨੇ ਗਾਂ ਦੇਖ ਲੈਣੀ ਆ।
ਹਾਂ ਹਾਂ ਵੀਰੇ,
ਸੋ ਗੱਲ ਵੀਰ ਦੀ ਬਹੁਤ ਵਧੀਆ ਲੱਗੀ। ਇਹ ਬਾਈ ਜੀ 50 ਦੇ ਦੂਗੀ, 30 ਦੇ ਦੂਗੀ ਇਹਦੀ
ਅਗਲੇ ਦੀ ਸਮਝ ਦਾ ਦੁੱਧ ਆ ਵੀਰੇ, ਅਗਲਾ ਜਿੰਨਾ ਮਰਜ਼ੀ ਲੈ ਲਵੇ,
ਕਿਉਂਕਿ ਮੇਰਾ ਕੰਮ ਹੈ ਵੀਡੀਓ ਕਵਰ ਕਰਨਾ। ਵਿੱਚ ਵੀਰ ਉਹ ਕਹਿੰਦਾ ਇਹਦੀ ਮਾਂ 20 ਸੀ, 30 ਸੀ, ਬਰੂਡ ਸੀ, ਨਾ ਤਾਂ ਬਰੂਡ ਕਿਸੇ ਨੂੰ ਪਤਾ ਹੁਣ ਕੁਛ ਨਹੀਂ ਦੱਸਣਾ।
ਅਗਲਾ ਭਾਵੇਂ 60 ਕਿਲੋ ਲੈ ਲਵੇ। ਹਾਂ, ਨਾ ਕੋਈ ਸੀਮਨ ਦਾ ਦੱਸਣਾ ਆਪਾਂ, ਸਿੱਧਾ ਹਿਸਾਬ ਅਗਲਾ ਆਪਦੀ ਸਮਝ।
ਪੈਸੇ ਵੀ ਨਹੀਂ, ਪੈਸੇ ਦੱਸ ਦੇਗਾ ਕਿ ਨਹੀਂ?
ਨਹੀਂ, ਪੈਸੇ ਵੀ ਫੋਨ ਤੇ ਹੀ ਦੱਸਾਂਗੇ ਵੀਰੇ, ਜਾਇਜ਼ ਹੋਊ ਮੁੱਲ, ਲੋਕਾਂ ਨਾਲੋਂ ਬਾਹਲਾ ਜਾਇਜ਼ ਹੋਊਗਾ।
ਫਿਰ ਫੋਨ ਤੇ ਉਹੀ ਤਾਂ ਨਹੀਂ 2.5 ਲੱਖ ਮੰਗੀ ਜਾਂਦਾ।
ਨਹੀਂ ਨਹੀਂ, 2.5 ਲੱਖ ਨਹੀਂ ਮੰਗਦੇ ਵੀ,
ਸੋ ਗੱਲਾਂ ਜਮਾ ਜਾਇਜ਼ ਆ ਯਾਰ, ਸਵਾਦ ਆ ਜਾਂਦਾ ਇਹ ਜੀ ਵੀਡੀਓ ਪਾਉਣ ਦਾ ਜਮਾ। ਰੇਟ ਫੋਨ ਤੇ ਕਰੂਗਾ ਮੂੰਹ
ਆਏ ਨਹੀਂ ਕੋਈ ਗੱਲ, ਇੱਥੇ ਹੀ ਬਹਿ ਜਾ ਭਾਵੇਂ, ਖੜ ਜਾ।
ਠੀਕ ਹੈ, ਥੋੜਾ ਮੋਹਰੀ ਦਾ ਕਰਦੀ ਆ ਹਨਾ।
ਮੂਰੀ ਦੇ ਹਲਕਤ ਕਰਦੀ ਖੁੱਲੀ ਵੀਰੇ ਫਿਰਦੀ ਆਈ ਕਰਕੇ ਨਾ, ਆਏ ਨਹੀਂ ਕੋਈ ਗੱਲ ਵੀ ਐ ਅਗਲਾ ਕਹੂਗਾ ਡਰਦੀ ਜੀ, ਅਗਲਾ ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਹੈ, ਥਣ ਦਿਖਾ ਦਿੰਦੇ ਨੇੜੋਂ ਮੈਨੂੰ।
ਲੈ ਥਾਣ ਦੇਖ ਲਓ ਵੀਰੇ, ਲੈ ਹੱਥੀ ਚਵਾਈ ਵਾਲਾ, ਮਸ਼ੀਨ ਦੀ ਚਵਾਈ ਵਾਲਾ, ਜਿਹੜਾ ਮਰਜ਼ੀ ਜਿਵੇਂ ਮਰਜ਼ੀ ਚੋ ਸਕਦੇ ਇਹਨੂੰ।
ਸੋ ਯਾਰ ਥਣ ਦੇਖੋ ਯਾਰ, ਕੋਈ ਸੀਮਨ ਨਹੀਂ ਪਤਾ,
ਕੁਝ ਦੱਸਣਾ ਨਹੀਂ, ਪਤਾ ਸਭ ਕੁਝ ਅਗਲਾ ਕਹਿੰਦਾ ਐ, ਦੱਸਣਾ ਨਹੀਂ, ਅਗਲਾ ਅੰਦਾਜ਼ਾ ਲਾ ਲੇ, ਅਗਲਾ ਦੀ ਸਮਝ ਨਾਲ ਲੈ ਲਵੇ।
ਦੱਸਣਾ ਨਹੀਂ, ਬਸ ਅਗਲਾ ਅੰਦਾਜ਼ਾ ਲਾ ਲਿਆ ਆਪਦਾ। ਸੋ ਜਾਇਜ਼ ਗੱਲ ਆ, ਜਦੋਂ ਤੁਸੀਂ ਪੈਸੇ ਕਮਾ ਕੇ ਗੁੱਟੀ ਇਕੱਠੀ ਕਰ ਲਈ ਤਾਂ ਤੁਸੀਂ ਥੋੜਾ ਦਿਮਾਗ ਲਾਉਣਾ ਫਰਜ਼ ਬਣਦਾ।
ਕਿਉਂ ਵੀਰੇ ਆਪਾਂ ਸੀਮਨ ਦੱਸ ਦਿੰਦੇ, ਅਗਲਾ ਕਹਿੰਦਾ ਸੱਚੀ ਇਹ ਲੱਗਿਆਗਾ, ਉਹ ਗੱਲਾਂ ਫਿਰ ਬਾਅਦ ਚੋਂ ਚੰਗੀਆਂ ਨਹੀਂ ਲੱਗਦੀਆਂ, ਅਗਲਾ ਆਪਦੀ ਸਮਝ ਨਾਲ ਹੀ ਲੈ ਲਵੇ ਪਹਿਲਾਂ ਹੀ।
ਸੋ ਯਾਰ ਬਹੁਤ ਜੈਨੂਅਨ ਗੱਲ ਆ ਜਮਾ ਹਨਾ। ਹੁਣ ਜਿਵੇਂ ਆਪਾਂ ਮੰਡੀ ਤੇ ਮਾਲ ਖਰੀਦਦੇ ਆਂਗੇ, ਉੱਥੇ ਅਗਲਾ ਦੀ ਸਮਝ ਨਾਲ ਖਰੀਦਦਾ, ਆਪਾਂ ਨੈਟ ਤੇ
ਹੁਣ ਵੀਰੇ ਆਪਣਾ ਆਪਦਾ ਫਾਰਮ, ਉਧਰ ਵੀ 70 ਗਾਈਆਂ, ਆਪਾਂ ਇਹ ਨਹੀਂ ਕਹਿੰਦੇ ਵੀ ਆਪਦੇ ਫਾਰਮ ਦੀ ਆਪਾਂ ਖਰੀਦੀ ਆ,
ਜਾਇਜ਼ ਗੱਲ ਆ, ਆਈ ਫਾਰਮ ਦੇ ਵਿੱਚੋਂ, ਠੀਕ ਹੈ, ਵੀ ਕਹਿੰਦਾ ਬਾ ਬੈਕਗ੍ਰਾਉਂਡ ਚੰਗਾ ਇਹਦਾ ਹੈਗਾ, ਮਤਲਬ ਜੇ ਕਿਸੇ ਨੇ ਬੰਦੇ ਨੇ ਪੇਮੈਂਟ ਲਾ ਲਈ, ਉਹ ਇਹ ਤੋਂ ਬਰੀਡ ਤਿਆਰ ਕਰ ਲੂਗਾ, ਚੰਗੇ ਬੱਚੇ ਲੈ ਲੂਗਾ, ਪਲੱਸ ਪੁਆਇੰਟ ਦੁੱਧ ਲੈ ਲੂ ਚੰਗਾ ਇਹ ਤੋਂ, ਹਨਾ।
ਆਈ ਫਾਰਮ ਚੋਂ। ਹਾਂ ਪੂਰਾ ਚੰਗਾ ਵੀਰੇ। ਹਾਂ ਵੀਰੇ ਆਹ ਦੇਖ ਤੂੰ ਸਾਰਾ ਪਸਲੀਆਂ ਦੇਖ ਕਿੰਨਾ ਗੈਪ ਆ, ਦੁੱਧ ਵਾਲੀ ਬੱਚੀ ਅਸਲ।
ਜਿਹੜੀ ਫਾਰਮ ਵਾਲੀ ਗੱਲ ਆ ਪਤਾ ਲੱਗਦਾ, ਉੱਚੀ ਖੇਲ ਤੇ ਖੜੀ ਪਾਣੀ ਪੀਂਦੀ ਆ, ਹਨਾ।
ਹਾਂ
ਸੋ ਜਿਹੜੇ ਵੀਰ ਮੰਨ ਕੇ ਚੱਲ ਵੀ ਫਾਰਮ ਦਾ ਕੰਮ ਕਰਦੇ ਆ, ਉਹ ਗੱਲ ਜੱਜ ਨੋਟ ਕਰ ਦੇਣਗੇ। ਸੋ ਆਹ ਦੇਖੋ ਯਾਰ, ਘੁੱਟਾ ਭਰ ਭਰ ਜਿਹੜੀ ਪਸ਼ੂ ਜੀਭ ਮਾਰ ਕੇ ਪਾਣੀ ਪੀਂਦਾ, ਹਨਾ। ਇਹ ਜਿਹੜੇ ਖੁੱਲੀਆਂ ਵਾਤਾਵਰਨ ਚ ਪਲੀਆਂ ਐਵੇਂ ਜੰਮਣ ਤੋਂ ਲੈ ਕੇ ਤਿਆਰ ਸੂਣ ਦੀ ਕਰਦਾ ਜਮਾਂ ਸਫ਼ਰ ਜਿਹੜਾ ਇਹਨਾਂ ਨੇ ਤੈਅ ਕਰਿਆ।
ਆਏ ਨਹੀਂ ਵੀ ਕੋਈ ਛੋਟੀ ਮੰਨ ਗਿਆ, ਪੂਰੀ ਫੁੱਲ ਹਾਈਟ ਦੀ ਬੱਚੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਬੰਦ ਬੰਦ ਕਰ ਲੈ।
ਤੀਜੇ ਨੰਬਰ ਤੇ ਝੋਟੀ ਪਲੂਣ, ਪਹਿਲਾ ਸੂਆ,
ਦੋ ਦੰਦ ਹੀ ਆ ਮੂੰਹ ਤੋਂ।
ਸੱਚੀ ਗੱਲ ਆ।
ਹਾਂ ਭਾਵੇਂ ਪੱਟ ਕੇ ਦੇਖ ਲੈ ਕੋਈ ਆ ਕੇ।
ਪਰ ਯਾਰ ਲੋਕ ਕਹਿੰਦੇ ਬਰੀਡ ਕੱਲੀ ਸਾਨੂੰ ਬਰੀਡਰਾਂ ਤੋਂ ਮਿਲਦੀ ਹੈ, ਕਹਿੰਦੇ ਵਪਾਰੀਆਂ ਨੂੰ ਮਿਲਦੀ ਨਹੀਂ। ਵਪਾਰ 'ਚ ਪਤਾ ਨਹੀਂ ਕੀ ਕੁਛ ਆ ਜੇ।
ਆਪਾਂ ਬਾਈ ਕਿਸੇ ਤੋਂ ਸੀਮਨ ਨਹੀਂ ਪੁੱਛਿਆ, ਨਾ ਆਪਾਂ ਕਿਸੇ ਨੂੰ ਦੱਸਣਾ, ਆਪਾਂ ਆਪਦੀ ਸਮਝ ਨਾਲ ਲੈਣੇ ਤੇ ਸਮਝ ਨਾਲ ਹੀ ਵੇਚਦੇ ਆ।
ਠੀਕ ਹੈ, ਠੀਕ ਹੈ। ਸੋ ਬਹੁਤ ਵੀਰ ਕਹਿੰਦੇ ਬਰੀਡ ਤਿਆਰ ਕਰਨੀ, ਅਸੀਂ ਕਿਸੇ ਚੰਗੇ ਬਰੀਡਰ ਕੋਲ ਜਾਵਾਂਗੇ, ਚੰਗੇ ਬਰੀਡਰ ਕੋਲ ਜਾਵਾਂਗੇ। ਸੋ ਬਰੀਡਰ ਅੱਜ ਕੱਲ੍ਹ ਕੌਣ ਆ?
ਕੋਈ ਨਹੀਂ ਹੈਗਾ ਵੀਰੇ, ਸਾਰੇ ਹੀ ਬਰੀਡਰ ਹੀ ਆ।
ਜਿਹਦੇ ਕੋਲੇ ਮੰਨ ਕੇ ਚੱਲੋ ਨੌਲੇਜ ਆ ਤੇ ਚਾਰ ਪੈਸੇ ਆ, ਉਹ ਬਾਈ ਬਰੀਡਰ ਆ।
ਹਾਂ
ਵਿੱਚ ਵੀਰ ਗੱਲਾਂ ਦਾ ਗੁੱਸਾ ਵੀ ਮੰਨਣਗੇ। ਝੋਟੀ ਦੇਖੋ ਮੂਰਤ ਵਰਗੀ, ਦੋ ਦੰਦ ਯਾਰ। ਬੱਚਾ ਪਿੱਛੇ ਵੀਰ ਕੀ ਹੈ?
ਕੱਟੀ ਵੀਰੇ ਫੀਮੇਲ,
ਅੱਛਾ, ਮਗਰ ਵੀ ਕੱਟੀ ਆ ਗਈ। ਤੇ ਜਿਹੜਾ ਗੱਲ ਇਹਦੀ ਕਹਿਣੀ ਬਣਦੀ ਆ, ਜੇਰ ਤਾਂ ਨਹੀਂ ਅੰਦਰ ਤੇ ਭਾਰ ਦੇ ਦਿਖਾਉਂਦੀ,
ਭਰ ਦੀ ਗਰੰਟੀ ਆ, ਜੇਰ ਦੀ ਗਰੰਟੀ ਆ, ਬੱਚੇ ਦੇ ਪੂਰੀ ਸਹਿਮਤ ਆ।
ਬੱਚਾ ਚੜਦੀ ਆ।
ਬੱਚਾ ਲੈਂਦੀ ਆ ਬੱਚੇ ਦੇ ਪਸਮੂ।
ਧਾਰਾ ਮਰਾ ਕੇ ਦਿਖਾ ਦੇਗਾ।
ਧਾਰਾਂ ਮਾਰਦਾ ਕੋਈ ਨਹੀਂ, ਧਾਰਾਂ ਤਾਂ ਐਂ ਲੈ ਤਾਂ ਵੀ ਨਹੀਂ ਕੋਈ ਟੈਨਸ਼ਨ।
ਆ ਬੱਚਾ ਉੱਥੇ ਆ, ਪਲੂਣ ਕੱਟੀ, ਮਾਰੀ ਇੱਕ ਇੱਕ ਧਾਰ। ਸੋ ਆਹ ਦੇਖੋ ਯਾਰ, ਕਿਆ ਬਾਤਾਂ, ਨਜ਼ਾਰੇ ਜਮਾ। ਬੰਨੀ ਵੀ ਨਹੀਂ ਤਾਂ ਲੈ ਚੱਲ, ਚੱਲ ਬੱਚੇ ਲੈ ਚੱਲ। ਆਹ ਦੇਖੋ ਯਾਰ ਕਿਆ ਬਾਤਾਂ, ਧਾਰ ਦੇ ਪਾਸ ਹੁੰਦੇ ਆ, ਬੱਚਾ ਆਪਾਂ ਛੱਡਿਆ ਨਹੀਂ, ਬੱਚਾ ਉੱਥੇ ਬੈਠਾ।
ਨਾ ਬੱਚਾ ਛੱਡ ਲਓ ਭਾਵੇਂ, ਕੋਈ ਟੈਨਸ਼ਨ ਨਹੀਂ ਆਪਾਂ ਨੂੰ।
ਪਰ ਆਪਾਂ ਤੇਜ਼ੀ ਦਾ ਕੰਮ ਆ, ਹਨਾ। ਮਾਰੀ ਇੱਕ ਇੱਕ ਧਾਰ ਮਾਰ ਦੇ, ਬਸ ਮਾਰ ਦੇ ਸਾਰੇ ਥਾਂ। ਸੋ ਦੇਖੋ ਜਮਾ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ, ਹਨਾ।
ਹਾਂ ਪੂਰਾ ਵਧੀਆ ਵੀਰੇ, ਲੈ ਮੋਟਾ ਮੋਟਾ ਚੋਣਾ, ਐ ਨਹੀਂ ਕੋਈ ਗੱਲ, ਥਣ ਦੇਖ ਲੱਗਿਆ ਕੁਦਰਤ ਨੇ ਦਿੱਤਾ। ਇੱਕ ਗੱਲ ਆ, ਫੇਰ ਉੱਥੇ ਜਾ ਕੇ ਫੇਰ ਬਹਿ ਜਾਣਾ ਥੱਲੇ, ਤਾਂ ਵੀ ਨਹੀਂ ਕੋਈ ਟੈਨਸ਼ਨ, ਇੰਨੀ ਸੀਲ ਸਾਊ।
ਠੀਕ ਹੈ, ਠੀਕ ਹੈ। ਖੁਤਾਰਾ ਜਮਾ ਕਿਆ ਬਾਤਾਂ ਯਾਰ, ਸਾਫ ਸੁਥਰਾ ਝੋਣਾ, ਮੋਟਾ ਮੋਟਾ ਨਜ਼ਾਰਾ ਆਉਂਦਾ ਜਮਾ ਚੋਣ ਦਾ, ਹਨਾ।
ਹਾਂ ਪੂਰਾ ਵਧੀਆ ਚੋਣਾ ਲੈ ਵੀਰੇ।
ਬਸ ਠੀਕ ਹੈ, ਓਕੇ। ਤੇ ਪੈਸਾ ਟਕਾ ਦੱਸ ਦੇ ਇਹਦਾ ਫਿਰ।
ਪੈਸਾ ਟਕਾ ਫੋਨ ਤੇ ਹੀ ਕਰਾਂਗੇ, ਲੋਕਾਂ ਨਾਲੋਂ ਬਾਹਲਾ ਜਾਇਜ਼ ਕਰਾਂਗੇ ਆਪਾਂ। ਐਵੇਂ ਲੋਕਾਂ ਵਾਂਗੂ 2 ਲੱਖ ਨਹੀਂ ਮੰਗਦੇ ਇਹੋ ਜਿਹੀ ਕੱਟੀ ਦਾ, ਲੋਕ ਦੋ ਦੋ ਮੰਗਦੇ ਆ ਵੀਰੇ, ਤੈਨੂੰ ਵੀ ਪਤਾ ਢਿੱਲੋਂ।
ਸੋ ਉਹ ਘਰੇਲੂ ਬੰਦੇ ਹੁੰਦੇ ਆ, ਵਪਾਰ ਕਰਦੇ ਆ। ਸੋ ਮੈਂ ਵੀ ਵਪਾਰ ਕਰਦਾ, ਰੋਜ਼ ਤੁਰੇ ਫਿਰਦੇ ਆ, ਵਪਾਰੀ ਕੋਲ ਚੀਜ਼ ਭਾਸਰ ਮਿਲ ਜਾਂਦੀ ਆ। ਨੰਬਰ ਬੋਲ ਦੇ।
ਇੰਨਾ ਵੀਰੇ ਕੁਦਰਤੀ ਐ ਕੋਈ ਇਹਦਾ ਸਿੰਗ ਬਣਿਆ ਹੋਇਆ ਨਹੀਂ, ਲੈ ਕੁਦਰਤੀ ਰੱਬ ਨੇ ਦਿੱਤਾ ਲੈ।
ਗੂਠਾ ਨਾ ਵਿੱਚ ਗੂਠਾ। ਆਹਾ ਆ ਮੂਰਤ ਵਰਗੀ ਕੱਟੀ। ਨੰਬਰ ਬੋਲ ਦੇ ਜਿਹੜਾ ਕੰਮ ਆ ਹੁਣ ਤੇਰਾ ਵਾ।
79736 71978।
ਚੱਕੇਗਾ ਪਹਿਲੀ ਰਿੰਗ ਤੇ?
ਚੱਕ ਪਹਿਲੀ ਰਿੰਗ ਤੇ ਚੱਕ।
ਠੀਕ ਆ। ਪਿੰਡ ਆ ਗਿਆ ਆਪਣਾ ਲੱਖਾ ਅਮਾਣੂ ਕੇ, ਸੌਰੀ।
ਮਾਣੂ ਕੀ ਮਹਿਤੀਆਣਾ ਸਾਹਿਬ ਕੋਲੇ ਆ ਵੀਰੇ।
ਵੀਡੀਓ ਦੇਖ, ਠੀਕ ਆ, ਵੀਡੀਓ ਦੇਖ ਲੈ, ਚੈਨਲ ਪਿਆਰ।